ਤਸਵੀਰਾਂ ਹੁਸ਼ਿਆਰਪੁਰ ਦੀ ਫੂਡ ਸਟਰੀਟ ਦੀਆਂ ਹਨ, ਜਿੱਥੇ ਕਿ ਅੱਜ ਸਵੇਰੇ ਹੋਈ ਦੋ ਗੱਡੀਆਂ ਦੀ ਜ਼ਬਰਦਸਤ ਟੱਕਰ 'ਚ ਗੱਡੀਆਂ ਦਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ, ਜਦਕਿ ਗੱਡੀਆਂ 'ਚ ਸਵਾਰ ਵਿਅਕਤੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ।
ਜਿਹੜੀ ਘਟਨਾ ਹੋਈ ਹੈ, ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ, ਕੀ ਹੋਇਆ ਜੀ?
ਮੈਂ ਮੌਕੇ ਤੇ ਇਸ ਵੇਲੇ ਸਵੇਰੇ ਜਦੋਂ ਆਪਾਂ ਡੇਲੀ ਘੁੰਮਦੇ ਹੀ ਆ, ਤੇ ਜਦੋਂ ਘੁੰਮ ਰਹੇ ਸੀਗੇ ਤੇ ਇੱਥੋਂ ਗੱਡੀਆਂ ਤੋਂ ਨਿਕਲਦੀਆਂ, ਬੜੀ ਜਦੋਂ ਆਵਾਜ਼ ਆਈ ਜਿੱਦਾਂ ਬੰਬ ਫਟਦਾ ਕਹਿ ਸਕਦੇ ਆ, ਤੇ ਜਦੋਂ ਆ ਕੇ ਦੇਖਿਆ ਐਕਸੀਡੈਂਟ ਹੋਇਆ ਸੀਗਾ। ਪਰ ਇਸ ਵੇਲੇ ਬਚਾਅ ਹੋ ਗਿਆ ਕਿ ਸੱਟਾਂ ਲੱਗੀਆਂ ਥੋੜੀਆਂ, ਪਰ ਜਾਨੀ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ, ਜਾਨ ਨਹੀਂ ਗਈ, ਪਰ ਗੱਡੀਆਂ ਦਾ ਬਹੁਤ ਜ਼ਿਆਦਾ ਡੈਮੇਜ ਹੋਇਆ। ਇਸ ਵੇਲੇ ਜਿਹੜੇ ਇੱਥੇ ਚੌਂਕ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੈਮਰੇ ਲਗਾਏ ਹੋਏ ਵਰਕਿੰਗ ਕਰ ਰਹੇ ਆ, ਜੋ ਪ੍ਰਸ਼ਾਸਨ ਨੇ ਦੱਸਿਆ, ਤੇ ਕੈਮਰੇ ਚੈੱਕ ਕਰਕੇ ਬਣਦੀ ਕਾਰਵਾਈ ਫਿਰ ਕਹਿੰਦੇ ਆਪਾਂ ਕਰਾਂਗੇ।
ਨਹੀਂ ਸਰ, ਕੀ ਮੂਹਰੇ ਕੋਈ ਜਾਨਵਰ ਵਗੈਰਾ ਆਇਆ ਜਾਂ ਗੱਡੀ ਓਵਰ ਸਪੀਡ ਸੀ, ਕੀ ਕਾਰਨ ਕੀ ਹੋਇਆ ਹੋਊਗਾ?
ਗੱਡੀਆਂ ਸ਼ਾਇਦ ਓਵਰ ਸਪੀਡ, ਜਾਨਵਰ ਕੋਈ ਨਹੀਂ ਹੈ, ਓਵਰ ਸਪੀਡ ਸੀਗੀ ਕੋਈ, ਬਟ ਉਹ ਕੈਮਰੇ ਚੈੱਕ ਕਰਕੇ ਓਵਰ ਸਪੀਡ ਪਤਾ ਲੱਗ ਜਾਏਗਾ ਕਿਹੜਾ ਓਵਰ ਸਪੀਡ ਚ ਹੈਗੀ, ਬਣਦੀ ਕਾਰਵਾਈ ਫਿਰ।
ਤੇ ਇਸ ਟਾਈਮ ਜਿਹੜੇ ਜ਼ਖਮੀ ਆ ਸਰ, ਕਿੱਥੇ ਹੈਗੇ ਆ?
ਉਹ ਸਿਵਲ ਹਸਪੀਟਲ ਹੁਣ ਇਹਨਾਂ ਨੇ ਰੈਫਰ ਕੀਤੇ ਆ।
ਇੱਕ ਪਤਾ ਲੱਗਾ ਇੱਥੇ ਜੀ ਕੋਈ ਸੀਗੇ ਜੀ ਕੋਈ ਲੇਡੀਜ਼ ਵੀ?
ਹਾਂ, ਉਹ ਲੇਡੀ ਦੇ ਜਿਹੜੇ ਮੇਨ ਕੋਹੜੀ ਹੈਗੇ ਉਹਨਾਂ ਦੇ, ਮੈਂ ਕੋਹੜੀ ਆਪਣੇ ਆਸ਼ਰਮ ਹੈ ਕੁਸ਼ਟ ਆਸ਼ਰਮ 'ਚ ਮੈਂ ਫੋਨ ਕਰਤਾ ਸੀਗਾ ਉਹਨਾਂ ਦੇ ਹੈੱਡ ਨੂੰ, ਤੇ ਉਹ ਆ ਕੇ ਉਹਨਾਂ ਦੇ ਬੰਦੇ ਲੈ ਗਏ ਉਹਨਾਂ ਨੂੰ, ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ, ਸੱਟਾਂ ਉਹਨਾਂ ਦੇ ਵੀ ਲੱਗੀਆਂ, ਉਹਨਾਂ ਦੇ ਮੂੰਹ ਮਾਂ ਤੇ ਸੱਟਾਂ, ਕਿਉਂਕਿ ਗੱਡੀ ਘਰੀਟ ਕੇ ਨਾਲ ਉਹ ਲੱਗ ਗਈ, ਚਲੀ ਗਈ।
ਉਹ ਜ਼ਿਆਦਾ ਇੰਜਰਡ?
ਮੇਰਾ ਨਾਮ ਜਗਦੀਸ਼ ਸਿੰਘ ਜੀ।
ਸਿੰਘ ਜੀ, ਕਿੱਥੋਂ ਆ ਰਹੇ ਹੋ?
ਅਸੀਂ ਆ ਰਹੇ ਜੀ ਆਦਮਪੁਰ ਵਾਲੀ ਸਾਈਡ ਤੋਂ ਆਂਡਾ ਸੀ, ਊਨਾ ਜਾ ਰਹੇ ਸੀ। ਉਹ ਸਾਹਮਣੇ ਆਹ ਸੜਕ ਤੇ ਆ ਗਏ, ਇੱਧਰਲੀ ਸ਼ਿਮਲਾ ਪਹਾੜੀ ਵਾਲੀ ਸਾਈਡ ਤੋਂ ਗੱਡੀ ਆਈ ਘੱਟ ਤੋਂ ਘੱਟ 120 ਦੀ ਸਪੀਡ ਤੇ। ਇਹਨੇ ਦੇਖਿਆ ਨਹੀਂ, ਅੱਧੀ ਸੜਕ ਦੇ ਵਿੱਚ ਆ ਗਏ ਅਸੀਂ ਤੇ ਸਾਡੀ ਗੱਡੀ ਫੇਰ ਵਾਪਸੀ ਆਦਮਪੁਰ ਵਾਲੀ ਸਾਈਡ ਨੂੰ ਘੁਮਾਤੀ। ਲਾਗੇ ਇੱਥੇ ਇੱਕ ਲੇਡੀਜ਼ ਬੈਠੇ ਸੀ, ਉਹਨਾਂ ਦੇ ਉੱਪਰ ਵੀ ਗੱਡੀ ਉਹਨਾਂ ਨੂੰ ਵੱਜੀ ਹੋਈ ਹੈ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਹਾਂਜੀ, ਉਹਨਾਂ ਨੂੰ ਇੱਥੇ ਵੀਰ ਨੇ ਕੋ ਹਸਪੀਟਲ ਦਾਖਲ ਕਰਾ ਕੇ ਆਏ। ਸਾਡੇ ਛੋਟੇ ਨਾਲ ਤਿੰਨ ਬੱਚੇ ਨੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ।
ਜੀ ਜੀ। ਕੀ ਮੰਗ ਕਰਦੇ ਹੋ?
ਬਸ ਜੀ ਇਨਸਾਫ, ਸਾਡੀ ਗੱਡੀ ਦਾ ਕੰਮ ਕਰਾ ਕੇ ਦੇਣ ਜੋ ਵੀ ਹੈ। ਬਾਕੀ ਜੋ ਸੱਟਾਂ ਲੱਗੀਆਂ ਹੋਈਆਂ ਨੇ, ਆ ਵੀਰ ਜੀ ਉਹਨਾਂ ਦੇ ਵੀ ਆ ਗਰਦਨ ਤੇ ਸੋਜ ਪਈ ਹੋਈ ਆ। ਆਪ ਲੋਕਲ ਦਾ ਫਾਇਦਾ ਉਠਾਉਂਦੇ ਹੋਏ ਹਸਪੀਟਲ ਚਲ ਗਏ ਨੇ।
ਓਕੇ।
ਸਾਨੂੰ ਇਨਸਾਫ ਚਾਹੀਦਾ। ਬਾਕੀ ਭਾਜੀ ਗੱਡੀ ਦੀ ਫੋਟੋ ਵਾਈਟ ਲੈ ਲਓ ਤੁਸੀਂ, ਫੋਟੋ ਲਓ, ਦੇਖੋ ਵੀਡੀਓ ਬਣਾ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਟੋਟਲ ਫਰੰਟ ਲੈਸ ਹੈ, ਦੋਨੋਂ ਏਅਰਬੈਗ ਖੁੱਲੇ ਹੋਏ ਨੇ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਜੀ, ਬਾਕੀ ਨਾਲ ਸੱਟਾਂ ਹੈਗੀਆਂ ਜੀ।
ਕੀ ਕਾਰਵਾਈ ਹੈ ਤੇ ਬਚਾਅ ਹੋ ਗਿਆ?
EORO ਚੌਂਕ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਦੋ ਕਾਰਾਂ ਦਾ ਆਪਸ ਵਿੱਚ ਟੱਕਰ ਹੋ ਗਈ ਆ। ਮੌਕੇ ਤੇ ਆਏ ਆ। ਇੱਕ ਗੱਡੀ ਹੈਗੀ ਆ ਤਰਨਤਾਰਨ ਤੋਂ ਆਏ ਸੀਗੇ ਤੇ ਪੀਰ ਨਿਗਾਹੇ ਮੱਥਾ ਟੇਕਣ ਜਾ ਰਹੇ ਸੀਗੇ, ਤੇ ਇੱਕ ਗੱਡੀ ਲੋਕਲ ਆ ਹੁਸ਼ਿਆਰਪੁਰ ਦੀ, ਆਕਾਸ਼ ਕਲੋਨੀ ਦੇ ਰਹਿਣ ਵਾਲੇ ਨੇ, ਤੇ ਇਹ ਸ਼ਿਮਲਾ ਪਹਾੜੀ ਸਾਈਡ ਤੋਂ ਆ ਰਹੇ ਸੀ। ਬਸ ਦੋਨੇ ਆਪਸ ਵਿੱਚ ਟਕਰਾ ਗਏ ਆ। ਜਿਹੜੇ ਵਿਅਕਤੀ ਠੀਕ ਆ ਤੇ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ ਆ। ਬਾਕੀ ਮੌਕੇ ਤੇ ਆ ਗਏ ਆ, ਜੋ ਵੀ ਦੇਖਦੇ ਆ।